ਵਾਹਿਗੁਰੂ ਸਾਹਿਬ ਜੀਓ। ਕਬੀਰ ਜੀ। ਗਉੜੀ। ਕਿਆ ਜਪ ਕਿਆ ਤਪ ਕਿਆ ਬਰਤ ਪੂਜਾ, ਜਾ ਕੇ ਹਿਰਦੈ ਭਾਉ ਹੈ ਦੂਜਾ। ਕਿਆ ਜਪ ਕਿਆ ਤਪ ਕਿਆ ਬਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨਹਿ ਚਤੁਰਭੁਜ ਪਾਈਐ। ਰਹਾਉ। ਪਰ ਹਰ ਲੋਭ ਅਰ ਲੋਕਾਚਾਰ, ਪਰ ਹਰ ਕਾਮ ਕ੍ਰੋਧ ਅਹੰਕਾਰ, ਕਰਮ ਕਰਤ ਵਧੇ ਅਹਮੇਵ। ਮਿਲ ਪਾਥਰ ਕੀ ਕਰਹੀ ਸੇਵ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੈ ਰਘੁਰਾਇਆ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੈ ਰਘੁਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਸ਼੍ਰੀ ਗ੍ਰੰਥ ਸਾਹਿਬ ਜੀ ਦੇ 324 ਅੰਗ ਉੱਪਰ ਸੁਭਾਏਮਾਨ ਭਗਤ ਕਬੀਰ ਜੀ ਦੀ ਬਾਣੀ ਗਉੜੀ ਚੋਂ ਛੇਵਾਂ ਸ਼ਬਦ ਹੈ। ਇਹ ਪਵਿੱਤਰ ਸ਼ਬਦ ਦੀ ਉਥਾਨਕਾ ਦੱਸਦੇ ਹੈ ਕਿ ਇੱਕ ਦਿਨ ਭਗਤ ਕਬੀਰ ਸਾਹਿਬ ਜੀ ਵਿਚਾਰਾਂ ਕਰ ਰਹੇ ਸੀ ਕਿ ਮਨੁੱਖ ਨੂੰ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ, ਤਾਂ ਹੀ ਇਹਦਾ ਉਧਾਰ ਹੋ ਸਕਦਾ ਹੈ। ਜਪ ਤਪ ਕਰਨਾ ਚਾਹੀਦਾ। ਇਹ ਗੱਲ ਚੱਲ ਰਹੀ ਸੀ ਤਾਂ ਇੱਕ ਬ੍ਰਾਹਮਣ ਵੀ ਵਿੱਚ ਬੈਠਾ ਸੀ। ਉਹ ਕਹਿਣ ਲੱਗਿਆ, ਸਾਨੂੰ ਤਾਂ ਕੋਈ ਲੋੜ ਨਹੀਂ, ਅਸੀਂ ਤਾਂ ਧੁਰੋਂ ਹੀ ਰੱਬ ਦੇ ਰੂਪ ਹਾਂ, ਬ੍ਰਾਹਮਣ ਹਾਂ, ਸਾਨੂੰ ਤਾਂ ਜੇ ਆਤਮ ਗਿਆਨ ਨਹੀਂ ਵੀ ਹੋਵੇਗਾ ਤਾਂ ਵੀ ਅਸੀਂ ਉੱਤਮ ਹਾਂ। ਇਸ ਕਰਕੇ ਸਾਨੂੰ ਕਹਿੰਦਾ ਕੋਈ ਲੋੜ ਨਹੀਂ ਹੈ ਨਾਮ ਜਪਣ ਦੀ, ਆਤਮ ਗਿਆਨ ਦੀ।
ਕਿਉਂਕਿ ਅਸੀਂ ਕਰਮਕਾਂਡ ਕਰਨ ਵਿੱਚ ਬੜੇ ਚਤਰ ਹਾਂ, ਬੜੇ ਸਿਆਣੇ ਹਾਂ। ਅਸੀਂ ਮੰਦਰ ਦੇ ਵਿੱਚ ਪੂਜਾ ਅਰਚਨਾ ਕਰਦੇ ਹਾਂ, ਠਾਕਰਾਂ ਦੀ ਪੂਜਾ ਕਰਦੇ ਹਾਂ। ਤਾਂ ਕਬੀਰ ਸਾਹਿਬ ਜੀ ਨੇ ਫਿਰ ਉਸ ਬ੍ਰਾਹਮਣ ਦੀ ਗੱਲ ਦਾ ਜਵਾਬ ਦਿੰਦੇ ਹੋਏ ਇਹ ਬਚਨ ਉਚਾਰਿਆ ਸੀਗਾ। ਇਹ ਦੋ ਸ਼ਬਦ ਹੈ ਇੱਕੇ ਵਿਸ਼ੇ ਤੇ, ਛੇਵਾਂ ਤੇ ਸੱਤਵਾਂ। ਅੱਜ ਆਪਾਂ ਇਹਨਾਂ ਦੋਨਾਂ ਸ਼ਬਦਾਂ ਦੀ ਇਕੱਠੀ ਵਿਚਾਰ ਕਰਾਂਗੇ, ਕਿਉਂਕਿ ਇਹਨਾਂ ਦੋਨਾਂ ਸ਼ਬਦਾਂ ਦਾ ਮਕਸਦ ਇੱਕੋ ਹੀ ਹੈ। ਆਓ ਆਰੰਭ ਕਰੀਏ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੀਏ ਬੁਲੰਦ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਜੀ ਗਉੜੀ, ਕਿਆ ਜਪ ਕਿਆ ਤਪ ਕਿਆ ਵਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਕਹਿੰਦੇ, ਜਿਨ੍ਹਾਂ ਦੇ ਹਿਰਦੇ ਵਿੱਚ ਦਵੈਤ ਭਾਵ ਹੈ, ਜਿਹੜੇ ਸੰਸਾਰ ਨੂੰ ਵੱਡਾ ਛੋਟਾ ਸਮਝਦੇ ਹੈ, ਊਚ ਨੀਚ ਜਾਣਦੇ ਹਨ, ਬ੍ਰਾਹਮਣ ਸ਼ੂਦਰ ਕਹਿੰਦੇ ਹਨ, ਉਹਨਾਂ ਦਾ ਜਪ ਤਪ ਕੀਤਾ, ਉਹਨਾਂ ਦੇ ਵਰਤ ਰੱਖੇ, ਉਹਨਾਂ ਦੇ ਕਰਮਕਾਂਡ ਕੀਤੇ ਸਾਰੇ, ਪੂਜਾ ਅਰਚਨਾ ਕੀਤੀ ਬੇਕਾਰ ਜਾਂਦੀ ਹੈ, ਲੇਖੇ ਵਿੱਚ ਨਹੀਂ ਪੈਂਦੀ। ਰੇ ਜਨ ਮਨ ਮਾਧੋ ਸਿਉ ਲਾਈਐ। ਕਬੀਰ ਸਾਹਿਬ ਜੀ ਕਹਿੰਦੇ, ਹੇ ਪੁਰਖ, ਹੇ ਮਨੁੱਖ, ਹੇ ਪੰਡਤ ਜੀ, ਸਾਨੂੰ ਉਸ ਮਾਇਆ ਦੇ ਪਤੀ ਪਰਮੇਸ਼ਰ ਦੇ ਨਾਲ ਜੁੜਨਾ ਚਾਹੀਦਾ। ਮਾਧੋ ਮਾਇਆ, ਮਾਇਆ ਦਾ ਪਤੀ ਪਰਮੇਸ਼ਰ, ਸਾਨੂੰ ਉਹਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਉਸੇ ਨੇ ਹੀ ਸਾਡਾ ਉਧਾਰ ਕਰਨਾ ਹੈ। ਅੱਗੇ ਬਖਸ਼ਿਸ਼ ਕਰਦੇ ਹਨ ਕਿ ਇਹ ਜਪ ਤਪ ਵੀ ਤਾਂ ਪ੍ਰਵਾਨ ਹੈ ਜੇ ਅਸੀਂ ਪਰਮੇਸ਼ਰ ਨਾਲ ਜੁੜੇ ਹਾਂ। ਪਾਤਸ਼ਾਹ ਜੀ ਦਾ ਬਚਨ ਹੈ ਗੁਰਬਾਣੀ 'ਚ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਗੈਰ ਸਾਰੀਆਂ ਗੱਲਾਂ ਬੇਕਾਰ ਹਨ। ਜੇ ਅਸੀਂ ਨਾਮ ਨਹੀਂ ਜਪਦੇ, ਬਾਕੀ ਸਭ ਗੱਲਾਂ ਹੋਛੀਆਂ ਹਨ। ਨਾਮ ਨਿਧਾਨ ਅਪਾਰ ਭਗਤਾਂ ਮਨ ਵਸੈ। ਇਹ ਨਾਮ ਦਾ ਖਜ਼ਾਨਾ ਪਰਮੇਸ਼ਰ ਦੇ ਪਿਆਰਿਆਂ ਕੋਲੇ, ਭਗਤਾਂ ਕੋਲੇ ਹੁੰਦਾ। ਇਸ ਕਰਕੇ ਸਾਨੂੰ ਪਰਿਪੂਰਨ ਪਰਮੇਸ਼ਰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ।
ਨਹੀਂ ਤਾਂ ਫਿਰ ਇਹ ਤੁਹਾਡਾ ਜਪ ਤਪ, ਪੂਜਾ ਅਰਚਨਾ, ਵਰਤ ਰੱਖਣੇ ਔਰ ਮੰਦਰਾਂ ਵਿੱਚ ਸਾਲਗਰਾਮ ਦੀ ਪੂਜਾ ਕਰਨੀ, ਭਾਵ ਮੂਰਤੀ ਪੂਜਾ ਕਰਨੀ ਆਦਿ, ਜੇ ਸਾਡਾ ਮਨੁੱਖਤਾ ਨਾਲ ਪਿਆਰ ਨਹੀਂ, ਸਾਡੇ ਅੰਦਰ ਇਨਸਾਨੀਅਤ ਨਹੀਂ, ਤਾਂ ਇਹ ਸਭ ਬੇਕਾਰ ਹੈ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਜਾ ਕੈ ਹਿਰਦੈ ਭਾਉ ਹੈ ਦੂਜਾ, ਰੇ ਜਨ ਮਨ ਮਾਧਵ ਸਿਉ ਲਾਈਐ, ਚਤੁਰਾਈ ਨਹਿ ਚਤੁਰਭੁਜ ਪਾਈਐ। ਚਤੁਰਭੁਜ ਮਤਲਬ ਪਰਮੇਸ਼ਰ, ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਸ ਨੂੰ ਚਲਾਕੀਆਂ ਦੇ ਨਾਲ ਨਹੀਂ ਪਾਇਆ ਜਾ ਸਕਦਾ, ਚਤੁਰਾਈਆਂ ਨਾਲ ਨਹੀਂ ਪਾਇਆ ਜਾ ਸਕਦਾ। ਜਿਵੇਂ ਪ੍ਰੀਤਮ ਜੀ ਕਹਿੰਦੇ ਹਨ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਜੇ ਸਾਡੇ ਅੰਦਰ ਹਜ਼ਾਰਾਂ ਸਿਆਣਪਾਂ ਵੀ ਹੋਣ ਤੇ ਪਰਮੇਸ਼ਰ ਦੇ ਦਰ ਤੇ ਉਹ ਸਿਆਣਪਾਂ ਨਹੀਂ ਚੱਲਦੀਆਂ। ਇਸ ਕਰਕੇ ਹੇ ਭਾਈ, ਪਰਥਾਇ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ, ਭਾਵੇਂ ਕਿਸੇ ਇੱਕ ਦੀ ਗੱਲ ਹੋਵੇ, ਪਰ ਗੱਲ ਭਗਤਾਂ ਦੀ ਸਾਰਿਆਂ ਵਾਸਤੇ ਹੁੰਦੀ ਹੈ। ਪਰਹਰ ਲੋਭ ਅਰ ਲੋਕਾਚਾਰ, ਇਹ ਲੋਕਾਚਾਰੀ ਛੱਡ ਦੇ, ਮਤਲਬ ਲੋਕਾਂ ਦੀਆਂ ਰੀਤਾਂ, ਲੋਕਾਂ ਨੂੰ ਖੁਸ਼ ਕਰਨ ਦਾ ਮਤਲਬ ਇਹ ਛੱਡ ਦੇ ਤੂੰ। ਪਰਹਰ ਕਾਮ ਕ੍ਰੋਧ ਅਹੰਕਾਰ, ਆਪਣੇ ਹਿਰਦੇ ਵਿੱਚੋਂ ਕਾਮ ਵਾਸ਼ਨਾ, ਕ੍ਰੋਧ, ਹੰਕਾਰ ਆਦਿ ਇਸ ਨੂੰ ਕੱਢ ਦੇ। ਲੋਕਾਚਾਰੀ ਛੱਡ ਦੇ, ਲੋਕਾਂ ਨੂੰ ਖੁਸ਼ ਕਰਨ ਦੀਆਂ ਕਰਤੱਵ ਗੱਲਾਂ ਇਹ ਛੱਡ ਦੇ। ਪਰਹਰ ਛੱਡਣਾ ਕਰੋ ਅਤੇ ਵਿਕਾਰਾਂ ਨੂੰ ਤਿਆਗਣਾ ਕਰੋ। ਕਾਮ ਕ੍ਰੋਧ ਪਰਹਰ ਪਰ ਨਿੰਦਾ, ਲਬ ਲੋਭ ਤਜ ਹੋ ਨਿਚਿੰਦਾ। ਪਹਿਲੇ ਪਾਤਸ਼ਾਹ ਜੀ ਦਾ ਬਚਨ ਹੈ ਕਿ ਇਹਨਾਂ ਵਿਕਾਰਾਂ ਨੂੰ ਆਪਣੇ ਹਿਰਦੇ ਵਿੱਚੋਂ, ਆਪਣੇ ਬੁੱਧੀ ਦਿਮਾਗ ਦੇ ਵਿੱਚੋਂ ਕੱਢਣਾ ਕਰੋ, ਅੰਤਸ਼ਕਰਨ ਵਿੱਚੋਂ ਕੱਢਣਾ ਕਰੋ। ਇਹਨਾਂ ਦੇ ਕਰਨ ਨਾਲ ਕਿ ਮੈਂ ਬਹੁਤ ਵੱਡਾ ਗਿਆਨੀ ਹਾਂ, ਮੈਂ ਬਹੁਤ ਵੱਡਾ ਪੰਡਤ ਹਾਂ, ਮੈਂ ਬਹੁਤ ਵੱਡਾ ਬ੍ਰਾਹਮਣ ਹਾਂ, ਮੇਰੇ ਵਰਗਾ ਤਾਂ ਕੋਈ ਧਰਮੀ ਨਹੀਂ। ਇਹ ਗੱਲਾਂ ਨੁਕਸਾਨਦੇਹ ਹਨ, ਕਿਉਂਕਿ ਕਰਮ ਕਰਤ ਵਧੇ ਅਹਮੇਵ, ਜਿੰਨਾ ਬੰਦਾ ਕਰਮਕਾਂਡ ਕਰਦਾ ਤੇ ਕਹਿੰਦਾ ਮੈਂ ਕਰਦਾ, ਤੇ ਇਸ ਦੇ ਅੰਦਰ ਹੰਕਾਰ ਵੱਧ ਜਾਂਦਾ। ਕਰਮ ਕਰਤ ਵਧੇ ਅਹਮੇਵ, ਮਿਲ ਪਾਥਰ ਕੀ ਕਰਹੀ ਸੇਵ। ਪਰਮੇਸ਼ਰ ਦਾ ਭਜਨ ਸਿਮਰਨ ਤੋਂ ਬਿਨਾਂ ਕਰਮਕਾਂਡੀ ਹੋ ਕੇ ਨਿਤ ਨਿਮਿਤ ਪ੍ਰਾਸ਼ਚਿਤ ਔਰ ਕਾਮਕ ਨਿਖੇਧ ਆਦਿ ਕਰਮਾਂ ਨੂੰ ਕਰਨ ਨਾਲ ਨਿਸ਼ਚੈ ਕਰਕੇ ਮਨੁੱਖ ਦੇ ਅੰਦਰ ਹੰਕਾਰ ਵੱਧ ਜਾਂਦਾ ਹੈ ਤੇ ਕਰਮਾਂ ਨੂੰ ਕਰਦੇ ਹੋਏ ਹੰਕਾਰ ਵਿੱਚ ਬੰਨ੍ਹਿਆ ਜਾਂਦਾ ਹੈ। ਭਾਵ ਹੰਕਾਰ ਜਿਹੜਾ ਹੈ ਬਹੁਤ ਦੀਰਘ ਵੱਡੀ ਬਿਮਾਰੀ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਸਮਾਹੇ।
ਔਰ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਕਰਮ ਕਰਤ ਵਧੇ ਅਹਮੇਵ, ਮਿਲ ਪਾਥਰ ਕੀ ਕਰਹੀ ਸੇਵ। ਬ੍ਰਾਹਮਣ ਕਹਿਣ ਲੱਗੇ, ਅਸੀਂ ਠਾਕੁਰਾਂ ਦੀ ਪੂਜਾ ਕਰਦੇ ਹਾਂ। ਭਗਤ ਜੀ ਕਹਿੰਦੇ, ਮੂਰਤ ਘੜ ਕੇ, ਪਾਹਨ ਘੜ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਓ। ਕਹਿੰਦੇ ਇਹਨਾਂ ਪੱਥਰਾਂ ਦੇ ਪੂਜਣ ਨਾਲ ਕੁਛ ਨਹੀਂ ਬਣਨਾ। ਪਾਹਨ ਘੜ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਓ, ਜੇ ਮੂਰਤ ਸਾਚੀ ਹੈ ਤੋ ਘੜਨਹਾਰੈ ਖਾਓ। ਨਾ ਪਾਥਰ ਬੋਲੇ ਨਾ ਕਿਛ ਦੇ, ਤਾਂ ਤੇ ਨਾ ਇਹ ਬੋਲਦਾ ਤੇ ਨਾ ਕੁਛ ਦਿੰਦਾ, ਤਾ ਕੀ ਨਿਹਫਲ ਹੈ ਸੇਵ, ਤੇ ਇਹਦੀ ਸੇਵਾ ਕਰਨੀ ਨਿਹਫਲ ਹੈ, ਇਹਦਾ ਕੋਈ ਫਲ ਨਹੀਂ ਮਿਲਦਾ। ਤੋ ਗੁਰਬਾਣੀ ਦੇ ਵਿੱਚ ਮੂਰਤੀ ਪੂਜਾ, ਪੱਥਰ ਪੂਜਾ ਆਦਿ ਸਭ ਕੱਟੀ ਹੋਈ ਆ। ਕਹਿਣ ਲੱਗੇ, ਅਸੀਂ ਠਾਕੁਰਾਂ ਦੀ ਪੂਜਾ ਕਰਦੇ ਹਾਂ, ਤਾਂ ਕਬੀਰ ਸਾਹਿਬ ਜੀ ਕਹਿੰਦੇ, ਪੱਥਰਾਂ ਦੀ ਸੇਵਾ ਪੂਜਾ ਕਰਨ ਦਾ ਕੋਈ ਫਾਇਦਾ ਨਹੀਂ ਹੋਣਾ। ਜੇ ਪੱਥਰ ਪੂਜਣ ਨਾਲ ਮਿਲਦਾ ਹੁੰਦਾ ਤੇ ਕਬੀਰ ਸਾਹਿਬ ਜੀ ਕਹਿੰਦੇ, ਮੈਂ ਪਹਾੜ ਪੂਜ ਲੈਂਦਾ। ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ, ਇਸ ਪਰਵਾਸੇ ਜੋ ਰਹੈ ਬੂਢੈ ਕਾਲੀ ਧਾਰ। ਕਾਲੀ ਧਾਰ ਮਤਲਬ ਜਿਵੇਂ ਪੱਥਰ ਨੂੰ ਪਾਣੀ ਵਿੱਚ ਛੱਡੀਏ ਤੇ ਉਹ ਡੁੱਬ ਜਾਂਦਾ ਹੈ, ਉਸੇ ਤਰ੍ਹਾਂ ਜਿਹੜਾ ਹੁਣ ਪੱਥਰ ਦੇ ਨਾਲ ਜੁੜੂਗਾ ਤੇ ਪੱਥਰ ਉਹਨੂੰ ਵੀ ਲੈ ਡੁੱਬੂਗਾ। ਜਿੰਨਾ ਚਿਰ ਅਸੀਂ ਗੁਰੂ ਦੇ ਨਾਲ ਨਹੀਂ ਜੁੜਦੇ, ਗੁਰੂ ਵੱਲ ਨਹੀਂ ਬਣਦੇ। ਜਿਵੇਂ ਇੱਕ ਸਮੇਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਸਜਿਆ ਹੋਇਆ ਬਿਰਾਜਮਾਨ ਹੈ, ਆਪਣੇ ਕੋਲ ਖੜ੍ਹੇ ਸਿੱਖ ਨੂੰ ਕਹਿਣ ਲੱਗੇ, ਆਲਮ ਸਿਆਂ, ਇੱਕ ਪਾਣੀ ਲੈ ਕੇ ਆ। ਬਾਲਟੀ ਵਿੱਚ ਪਾਣੀ ਲਿਆਇਆ ਤੇ ਸਤਿਗੁਰਾਂ ਨੇ ਆਪਣੇ ਕੋਲ ਤਾਬਿਆਂ ਚੋਂ ਇੱਕ ਪੱਥਰ ਚੱਕਿਆ ਚਿੱਟੇ ਰੰਗ ਦਾ। ਸੰਗਤਾਂ ਨੂੰ ਦਿਖਾਉਂਦੇ ਹੋਏ ਕਹਿਣ ਲੱਗੇ, ਸਿੱਖੋ, ਆਹ ਕੀ ਚੀਜ਼ ਆ? ਕਹਿੰਦੇ ਜੀ, ਇਹ ਪੱਥਰ ਹੈ। ਪਾਤਸ਼ਾਹ ਨੇ ਆਪਣੇ ਹੱਥ ਉੱਤੇ ਰੱਖਿਆ ਪੱਥਰ, ਉਹ ਪਾਣੀ ਵਿੱਚ ਕਰ ਦਿੱਤਾ। ਤੇ ਪਾਤਸ਼ਾਹ ਜੀ ਕਹਿੰਦੇ, ਜੇ ਪੱਥਰ ਹੈ ਤੇ ਫਿਰ ਡੁੱਬਿਆ ਕਿਉਂ ਨਹੀਂ ਗਾ? ਮਹਾਰਾਜ, ਡੁੱਬੇਗਾ ਕਿਵੇਂ? ਤੁਹਾਡੇ ਹੱਥ ਉੱਤੇ ਰੱਖਿਆ ਹੋਇਆ, ਤੁਹਾਡੇ ਹੱਥ ਨੇ ਸੰਭਾਲਿਆ ਹੋਇਆ। ਤੇ ਪਾਤਸ਼ਾਹ ਜੀ ਨੇ ਉਹ ਪੱਥਰ ਛੱਡ ਦਿੱਤਾ। ਜਦ ਛੱਡ ਦਿੱਤਾ ਤੇ ਉਹ ਪੱਥਰ ਡੁੱਬ ਗਿਆ, ਡੁੱਬਣਾ ਹੀ ਸੀਗਾ। ਹੁਣ ਸਿੱਖਾਂ ਨੂੰ ਕੱਲੇ ਕੱਲੇ ਨੂੰ ਪੁੱਛਦੇ ਨੇ ਵੀ ਹਾਂ ਦੱਸੋ ਵੀ ਇਹ ਡੁੱਬਿਆ ਕਿਉਂ ਹੈ? ਲਗਭਗ ਬਹੁਤਿਆਂ ਦਾ ਜਵਾਬ ਹੈ ਕਿ ਮਹਾਰਾਜ, ਪੱਥਰ ਦਾ ਸੁਭਾਅ ਹੈ, ਡੁੱਬ ਹੀ ਜਾਂਦਾ ਹੈ, ਇਹਨੇ ਡੁੱਬਣਾ ਹੀ ਹੈ ਪਾਣੀ ਵਿੱਚ। ਕਬੀਰ ਸਾਹਿਬ ਜੀ ਕਹਿੰਦੇ, ਜਿਹੜਾ ਪੱਥਰਾਂ ਨਾਲ ਜੁੜੇਗਾ ਉਹ ਵੀ ਡੁੱਬੇਗਾ, ਪੱਥਰ ਦੀ ਨਿਆਈਂ। ਤਾਂ ਦਸਵੇਂ ਪਾਤਸ਼ਾਹ ਜੀ ਪੁੱਛਦੇ ਪੁੱਛਦੇ ਭਾਈ ਨੰਦ ਲਾਲ ਜੀ ਗੋਇਆ ਨੂੰ ਪੁੱਛਦੇ ਆ, ਕਹਿੰਦੇ, ਭਾਈ ਨੰਦ ਜੀ, ਤੁਹਾਡਾ ਕੀ ਖਿਆਲ ਹੈ? ਨੰਦ ਲਾਲ ਜੀ, ਤੁਸੀਂ ਦੱਸੋ।
ਔਰ ਗੁਰੂ ਪਿਆਰਿਓ, ਅੱਖਾਂ 'ਚ ਹੰਝੂ ਭਰ ਕੇ ਕਹਿਣ ਲੱਗਿਆ ਨੰਦ ਲਾਲ, ਮਹਾਰਾਜ ਜੀ, ਇਹ ਨਹੀਂ ਡੁੱਬ ਸਕਦਾ ਸੀਗਾ ਜੇ ਤੁਹਾਡੇ ਹੱਥ ਨਾਲ ਜੁੜਿਆ ਰਹਿੰਦਾ। ਅਸਲ ਦੇ ਵਿੱਚ ਇਸ ਨੇ ਤੁਹਾਡਾ ਹੱਥ ਛੱਡ ਦਿੱਤਾ ਹੈ, ਇਸ ਕਰਕੇ ਡੁੱਬ ਗਿਆ ਹੈ। ਤਾਂ ਪਾਤਸ਼ਾਹ ਕਹਿੰਦੇ, ਹਾਂ ਭਾਈ ਨੰਦ ਲਾਲ, ਤੇਰੀ ਗੱਲ ਸਹੀ ਹੈ। ਜੇ ਸਿੱਖ ਵੀ ਗੁਰੂ ਦਾ ਹੱਥ ਫੜ ਕੇ ਰੱਖੇ ਤੇ ਕਦੇ ਵੀ ਸੰਸਾਰ ਸਮੁੰਦਰ ਵਿੱਚ ਡੁੱਬ ਨਹੀਂ ਸਕਦਾਗਾ, ਬਚ ਸਕਦਾ ਹੈ। ਤਾਂ ਤੇ ਗੁਰੂ ਦਾ ਪੱਲਾ ਫੜੀਏ, ਗੁਰੂ ਵਾਲੇ ਬਣੀਏ। ਪ੍ਰੀਤਮ ਜੀ ਕਹਿੰਦੇ, ਕਬੀਰ ਪਾਹਨ ਪਰਮੇਸ਼ਰ ਕੀਆ। ਭਾਵੇਂ ਕਿ ਪਹਾੜ ਵੀ ਪਰਮੇਸ਼ਰ ਨੇ ਬਣਾਏ ਆ, ਪੱਥਰ ਵੀ ਉਹਦੇ ਬਣਾਏ ਆ, ਪਰ ਇਹਨਾਂ ਦੇ ਸਹਾਰੇ ਰਹਿਣ ਵਾਲਾ ਡੁੱਬ ਜਾਵੇਗਾ। ਇਸ ਭਰਵਾਸੇ ਜੋ ਰਹੈ ਬੂਢੈ ਕਾਲੀ ਧਾਰ। ਜੋ ਪਾਥਰ ਕੀ ਕਰਹੀ ਸੇਵ ਤਾਂ ਕੀ ਬਿਰਥਾ ਹੋਵੈ। ਜੋ ਪਾਥਰ ਕੀ ਕਰਤੀ ਸੇਵ, ਜਿਹੜੇ ਪੱਥਰਾਂ ਦੀ ਪੂਜਾ ਕਰਦੇ ਆ, ਜੋ ਪਾਥਰ ਕੋ ਕਹਤੇ ਦੇਵ ਤਿਨ ਕੀ ਨਿਫਲ ਹੋਵੈ ਸੇਵ। ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਦਸਵੇਂ ਪਾਤਸ਼ਾਹ ਜੀ ਕਹਿੰਦੇ, ਕਾਹੇ ਕੋ ਪੂਜਤ ਪਾਹਨ ਕੋ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਪਾਤਸ਼ਾਹ ਦਸਵੇਂ ਦੇ ਵੀ ਇਹ ਬਚਨ ਹਨ ਕਿ ਪੱਥਰਾਂ ਵਿੱਚ ਰੱਬ ਨਹੀਂ ਹੈ, ਪੱਥਰਾਂ ਨੂੰ ਪੂਜਣ ਨਾਲ ਰੱਬ ਨਹੀਂ ਮਿਲਦਾ। ਕਈ ਬਹਾਨਾ ਬਣਾਉਂਦੇ ਆ ਕਿ ਧੰਨੇ ਭਗਤ ਨੇ ਰੱਬ ਪੱਥਰ ਪੂਜ ਕੇ ਬਣਾ ਪਾਇਆ। ਨਹੀਂ, ਗੁਰੂ ਅਰਜਨ ਦੇਵ ਜੀ ਕਹਿੰਦੇ, ਇਸ ਭਗਤ ਧੰਨੇ ਨੇ ਦੂਸਰੇ ਭਗਤਾਂ ਦੇ ਕੋਲੋਂ ਗਾਈਡੈਂਸ ਲਈ ਹੈ। ਸੈਨ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ, ਪਾਰਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਇਹਨਾਂ ਭਗਤਾਂ ਨੂੰ ਵੇਖ ਕੇ ਵੀ ਦੇਖੋ, ਰਵਿਦਾਸ ਢੁਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ। ਰਵਿਦਾਸ ਚਮਿਆਰਾਂ ਦੇ ਘਰੇ, ਸ਼ੂਦਰਾਂ ਦੇ ਘਰੇ, ਬ੍ਰਾਹਮਣਾਂ ਦੇ ਕਹਿਣ ਮੁਤਾਬਕ ਪੈਦਾ ਹੋਇਆ। ਉਹ ਮਾਇਆ ਨੂੰ ਛੱਡ ਕੇ ਰੱਬ ਨੂੰ ਪ੍ਰਾਪਤ ਕਰ ਲਿਆ। ਕਬੀਰ ਸਾਹਿਬ ਜੀ ਜੁਲਾਹੇ ਸੀ, ਉਹਨਾਂ ਨੇ ਪ੍ਰਾਪਤ ਕਰ ਲਿਆ। ਨਾ ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਤਾਣਾ ਬੁਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਧੰਨਾ ਆਪਣੇ ਮਨ ਨੂੰ ਕਹਿੰਦਾ, ਓਏ ਮਨਾ, ਦੇਖ ਇਹਨਾਂ ਗਰੀਬ ਲੋਕਾਂ ਨੇ, ਜਿਨ੍ਹਾਂ ਨੂੰ ਲੋਕ ਸ਼ੂਦਰ ਕਹਿੰਦੇ ਆ, ਇਹਨਾਂ ਨੇ ਰੱਬ ਦੀ ਪ੍ਰਾਪਤੀ ਕਰ ਲਈ, ਤੈਨੂੰ ਕੀ ਹੋਇਆ? ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜਭਾਗਾ। ਉਹਨੂੰ ਵੀ ਰੱਬ ਮਿਲ ਗਿਆ, ਵੱਡੇ ਭਾਗਾਂ ਵਾਲੇ ਨੂੰ। ਤਾਂ ਤੇ ਦਸਵੇਂ ਪਾਤਸ਼ਾਹ ਜੀ ਕਹਿੰਦੇ, ਕਾਹੇ ਕੋ ਪੂਜਤ ਪਾਹਨ ਕੋ, ਕਛ ਪਾਹਨ ਮੈਂ ਪਰਮੇਸ਼ਰ ਨਾਹੀ। ਤਾਹੀ ਕੋ ਪੂਜ ਪ੍ਰਭੂ ਕਰਕੇ ਜੇ ਪੂਜਤ ਹੀ ਅਘ ਓਘ ਮਿਟਾਹੀ। ਆਓ ਉਹਨੂੰ ਸਿਮਰੀਏ ਰੱਬ ਮੰਨ ਕੇ, ਜਿਹਦਾ ਸਿਮਰਨ ਕਰਿਆਂ, ਪੂਜਾ ਕਰਿਆਂ, ਸਾਡੇ ਪਾਪਾਂ ਦਾ ਖਾਤਮਾ ਹੋਵੇ। ਆਦ ਬਿਆਦ ਕੋ ਜੀਵਨ ਚੇਤਕ ਨਾਮ ਕੇ ਲੇਤ ਸਭੈ ਛੁੱਟ ਜਾਹੀ, ਤਾਹੀ ਕੋ ਧਿਆਨ ਪਰਮਾਨ ਸਦਾ। ਇਨ ਫੋਕਟ ਧਰਮ ਕਰੇ ਫਲ ਨਾਹੀ, ਇਹਨਾਂ ਫੋਕੇ ਧਰਮਾਂ ਦੇ ਵਿੱਚ ਕੋਈ ਫਲ ਨਹੀਂ ਮਿਲਣਾ ਸਾਨੂੰ। ਤਾਂ ਤੇ ਕਬੀਰ ਸਾਹਿਬ ਜੀ ਉਸ ਬ੍ਰਾਹਮਣ ਨੂੰ ਸਮਝਾਉਂਦੇ ਹੋਏ ਕਹਿ ਰਹੇ ਹਨ, ਕਰਮ ਕਰਤ ਵਧੈ ਅਹਮੇਵ, ਮਿਲ ਪਾਥਰ ਕੀ ਕਰਹੀ ਸੇਵ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਉਹ ਤਾਂ ਪ੍ਰੇਮਾ ਭਗਤੀ ਭੋਲੇਪਣ ਨਾਲ, ਸਿੱਧੇ ਸੁਭਾਅ ਨਾਲ, ਚਲਾਕੀਆਂ ਛੱਡ ਕੇ ਰੱਬ ਮਿਲਦਾ ਹੈ। ਧੰਨੇ ਨੂੰ ਵੀ ਭੋਲੇ ਭਾਏ ਮਿਲੇ ਆ, ਪ੍ਰੇਮ ਕਰਕੇ ਮਿਲੇ ਆ। ਫਿਰ ਗੁਰੂ ਪਿਆਰਿਓ, ਬ੍ਰਾਹਮਣ ਕਹਿਣ ਲੱਗਿਆ ਕਬੀਰ ਜੀ ਨੂੰ ਕਿ ਧੰਨੇ ਭਗਤ ਨੇ ਵੀ ਤਾਂ ਪੱਥਰ ਵਿੱਚੋਂ ਪਾਇਆ, ਕਿਉਂਕਿ ਗੁਰੂ ਪਿਆਰਿਓ, ਇਤਿਹਾਸ ਨੂੰ ਵਿਗਾੜਨ ਵਾਸਤੇ ਜਾਂ ਉਸ ਮੌਕੇ ਦੇ ਬ੍ਰਾਹਮਣਾਂ ਨੇ, ਜਿਹੜੇ ਦੁਨੀਆ ਵਿੱਚ ਆਪਣੇ ਆਪ ਨੂੰ ਵੱਡਾ ਬਣਾਉਣਾ ਚਾਹੁੰਦੇ ਸੀ, ਅਖਵਾਉਣਾ ਚਾਹੁੰਦੇ ਸੀ, ਉਹਨਾਂ ਨੇ ਇਹੋ ਜਿਹੀਆਂ ਕਹਾਣੀਆਂ ਘੜ ਕੇ ਸਾਡੇ ਇਤਿਹਾਸ ਵਿੱਚ ਰਲਗੱਡ ਕਰ ਦਿੱਤੀਆਂ, ਜਿਨ੍ਹਾਂ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਮਿਲਾਵਟ ਹੈ। ਸਾਡੇ ਕੋਲ ਗੁਰਬਾਣੀ ਦੀ ਕਸੌਟੀ ਆ, ਅਸੀਂ ਗੁਰਬਾਣੀ ਦੀ ਕਸੌਟੀ ਦੇ ਨਾਲ ਕਿਸੇ ਸ਼ਬਦ ਨੂੰ ਪਰਖ ਸਕਦੇ ਹਾਂ ਵੀ ਇਹ ਠੀਕ ਹੈ ਕਿ ਗਲਤ ਹੈ। ਇਸ ਕਰਕੇ ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਸੋ ਗੁਰੂ ਪਿਆਰਿਓ, ਇਹ ਪਵਿੱਤਰ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਸੰਪੂਰਨ ਹੋਇਆ। ਅਗਲਾ ਸ਼ਬਦ ਹੈ ਗੌੜੀ ਕਬੀਰ ਜੀ। ਤਾਂ ਉਹ ਬ੍ਰਾਹਮਣ ਪੰਡਤ ਕਹਿਣ ਲੱਗਿਆ, ਅਸੀਂ ਤਾਂ ਬ੍ਰਾਹਮਣੀ ਦੇ ਪੈਦਾ ਹੋਏ ਹਾਂ, ਸਾਡੇ ਤਾਂ ਮੁਕਤੀ ਹੋਣੀ ਹੋਣੀ ਆ, ਅਸੀਂ ਧੁਰੋਂ ਹੀ ਬ੍ਰਹਮਾ ਦੇ ਪੁੱਤਰ ਹਾਂ, ਬ੍ਰਾਹਮਣ ਹਾਂ। ਤਾਂ ਕਬੀਰ ਸਾਹਿਬ ਜੀ ਇਸ ਵਿਸ਼ੇ ਤੇ ਕੀ ਕਹਿੰਦੇ ਆ, ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।